ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਨੀਲੀ ਰਾਵੀ ਆ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਹੁਣ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਵਧੀਆ ਚਾਹੀਦਾ ਜੀ।
ਹਾਂ ਵੀਰੇ, ਨਾਮ ਦੱਸੀ ਆਪਦਾ।
ਨਾਮ ਆਪਣਾ ਸੁੱਖ ਹੈ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ। ਤਾਂ ਵੀਰ ਜੀ, ਸੂਈਆਂ ਝੋਟੀਆਂ ਆ ਗਈਆਂ ਕੋਲੇ ਅੱਜ, ਹਨਾ?
ਹਾਂਜੀ ਹਾਂਜੀ। ਕੁਲਜਿੰਦਰ, ਤਿੰਨ ਮਹੀਆਂ ਆਪਣੇ ਕੋਲ।
ਹਾਂਜੀ,
ਇੱਕ ਮਹੀਂ ਦਾ ਬੱਚਾ ਤਾਜ਼ਾ ਆਪਣੇ ਕੋਲ ਮਰ ਗਿਆ ਵਾ, ਤੇ ਦੋ ਮਹੀਆਂ ਆਹ ਵਾਲੀਆਂ ਜਿਹੜੀਆਂ, ਇੱਕ ਪਹਿਲਣ ਕੱਟੀ ਚੰਗੀ ਸਿਰੇ ਦੀ ਸੂਈ ਹੈ, ਦੰਦਾਂ ਦੇ ਦੋ ਦੰਦ, ਚਾਰ ਦੰਦ ਹੋਊਗੀ।
ਠੀਕ ਹੈ ਜੀ। ਠੀਕ, ਦੋ ਏ, ਠੀਕ ਹੈ, ਠੀਕ ਹੈ ਜੀ,
ਇੱਕ ਨੀਲੀ ਰਾਵੀ ਦੀ ਪਿਓਰ ਮੈਂਹ ਵਾ।
ਬਿਲਕੁਲ।
ਹਾਂਜੀ ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤਾਈਂ ਵੇਖ ਲਿਓ ਜੀ। ਰੇਟ ਵੀਰ ਦਾ ਜਾਇਜ਼ ਹੁੰਦਾ ਬਿਲਕੁਲ, ਜੋ ਵਪਾਰੀ ਵੀਰ ਖਰੀਦ ਕਰਦੇ। ਕੁਝ ਪਸ਼ੂ ਸੇਲ ਹੋ ਗਏ ਆ, ਤਾਂ ਆਹ ਝੋਟੀਆਂ ਆ ਗਈਆਂ ਦੋ। ਤਾਂ ਵੀਰ ਜੀ ਕਰੀਏ ਸ਼ੁਰੂ, ਹਨਾ? ਦੱਸੀ ਇਹਨਾਂ ਬਾਰੇ।
ਹਾਂਜੀ ਹਾਂਜੀ।
ਤਾਂ ਪਹਿਲੇ ਨੰਬਰ ਤੇ ਝੋਟੀ ਆ ਗਈ।
ਇੱਥੇ ਆ ਜਾਓ ਲੀਲੀ ਜਾਓ, ਲੀਲੀ ਤੋਂ ਕਰ ਦਿਓ, ਇੱਥੇ ਆ ਜਾਓ।
ਹਾਂਜੀ, ਇਹਦੇ ਬਾਰੇ ਦੱਸ ਦਿਓ।
ਹਾਂਜੀ,
ਸੂਈ ਹੈ ਵੀਰ ਜੀ?
ਇਹ ਸੂਈ ਹੈ ਕੁਲਜਿੰਦਰ, ਅੱਜ ਸੂਈ ਨੂੰ ਕੋਈ 8-10 ਦਿਨਾਂ ਦੀ ਹੈ।
8 ਤੋਂ 10 ਦਿਨ।
ਹਾਂਜੀ ਹਾਂਜੀ।
ਠੀਕ ਆ ਜੀ,
ਤੇ ਕੁਲਜਿੰਦਰ, ਬੜੇ ਚੰਗੀ ਨੀਲੀ ਰਾਵੀ ਦੀ, ਪਿਓਰ ਲੀਲੀ ਦੀ ਆ।
ਠੀਕ ਹੈ ਜੀ। ਮਾਨ ਕੀ ਅੱਖ ਆ ਗਈ।
ਇਹ ਜਿੰਨਾ ਕੋ ਮਹੀਂ ਲਈ ਨਾ, ਇਹਨੂੰ ਬੱਚੇ ਨੂੰ ਸਾਰਾ ਹੀ ਦੁੱਧ ਛੱਡਦੇ ਰਹੇ ਆ ਤੇ ਚੋਂਦੇ ਨਹੀਂ ਰਹੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਤੇ ਕੱਟੇ ਦੇ ਦਰਸ਼ਨ ਕਰਾਓ, ਬਾਕੀ ਵੇਖੋ ਕੱਟਾ।
ਵੇਖੋ ਵੀਰੇ, ਚੈੱਕ ਕਰ ਲਓ।
ਇਹ ਅੱਜ 10 ਦਿਨਾਂ ਦਾ ਕੱਟਾ ਜੋ, ਵੇਖੋ ਪਿੱਠ ਬੱਚੇ ਦੀ।
10 ਦਿਨਾਂ ਦਾ, ਕਿਆ ਬਾਤ ਹੈ ਵੀਰੇ। ਆਖੋ
ਪਾਣੀ ਕਿਹੜੇ ਟੀਕੇ ਦਾ ਨਾਂ ਲੈਂਦੇ, ਬਹੁਤ ਮਹਿੰਗਾ ਟੀਕਾ ਦੱਸਿਆ, 2500 ਰੁਪਏ ਦਾ ਟੀਕਾ ਲੱਗਾ।
ਸੀਮਨ ਚੰਗਾ ਜੀ, ਐ
ਤੇ ਆਪ ਉਹਨਾਂ ਨਾਲ ਮੇਰੀ ਗੱਲ ਨਹੀਂ ਹੋਈ ਮਾਲਕਾਂ ਨਾਲ। ਵੇਖੋ ਕੱਟਾ, ਬਾਕੀ ਜਿੰਨੇ ਪਾਲਣਾ ਸ਼ੌਂਕ ਵੇਖੋ ਕੱਟਾ, ਵੇਖੋ
ਬਹੁਤ ਚੰਗੇ ਸੀਮਨ ਦਾ ਮਾਲਿਕ, ਸ਼ੌਂਕ ਨਾਲ। ਬਿਲਕੁਲ ਬਿਲਕੁਲ ਵੀਰੇ, ਚੰਗਾ ਕੱਟਾ ਵੀਰੇ, ਚੰਗੇ ਸੀਮਨ ਦਾ ਆ ਗਿਆ
ਬੜਾ ਹੀ ਚੰਗਾ ਬੱਚਾ ਪਾਇਆ ਮੈਂ ਨੇ।
ਬਿਲਕੁਲ।
ਦੇਖੋ
ਤੇ ਮੈਂ ਦੀ ਵੀ ਗੱਲ ਕਰੀਏ ਤਾਂ ਵੀਰੇ ਦੁੱਧ ਵਾਲੀ ਆ ਗਈ ਹਨਾ, ਪਿੱਠ ਪੁੱਠ ਬੜੀ ਆ।
ਕੁਲਜਿੰਦਰ, ਕੋਈ ਉਹਨਾਂ ਨੇ ਵਿਚਾਰੇ ਨੇ ਪਾ ਖਵਾਂਡ ਵੁੰਡ ਨਹੀਂ ਕੋਈ ਪਾਉਂਦੇ ਰਹੇ, ਬੱਚਾ ਹੀ ਇਹਦੇ ਜਿੰਨਾ ਚੁੰਗਲੇ ਤੇ ਚੁੰਗਲੇ।
ਠੀਕ ਹੈ ਜੀ,
ਇੱਕ ਗਾਈ ਤੇ ਕਮਾਈ ਰੱਖੀ ਤੇ ਬੰਦੇ NRI ਸਾਰੇ ਬਾਹਰ ਸੀ, ਤੇ ਬਸ ਬੰਦਿਆਂ ਤੇ ਆ ਬਾਹਰ ਚਲ ਗਏ ਤੇ ਫੋਨ ਤੇ ਸੌਦਾ ਹੋਇਆ ਉਹਨਾਂ ਨਾਲ, ਫੋਨ ਤੇ ਮੈਂ ਲਈ।
ਇੱਕ ਮਿੰਟ। ਠੀਕ ਹੈ, ਠੀਕ ਹੈ।
ਚੋਣ ਵਾਲਾ ਦੁੱਧ ਇਸ ਟਾਈਮ ਗਿਆ 10 ਕਿਲੋ ਜਿਹੜਾ ਚੋ ਕੇ ਦੇਣਾ ਆਪਣੇ ਘਰ, ਤੇ ਮੈਂ ਦੁੱਧ ਦੇ ਜਾਏਗੀ 13 ਤੋਂ 14 ਕਿਲੋ ਜਾਵੜੀ ਚੁਆਈ ਮੋਟੀ ਪੋਲੀ,
10 ਲੀਟਰ, 13 ਤੋਂ 14 ਕਿਲੋ। ਤਾਂ ਵੇਖੋ ਵੀਰੇ, 10 ਲੀਟਰ ਸਟਾਰਟਿੰਗ ਆ, ਸੋਹਣਾ ਲੇਵਾ ਲੱਗਿਆ, ਨੀਲੀ ਰਾਵੀ ਚ ਪੱਖ ਰੱਖ ਗਈ।
ਤੇ ਜਨਾਨੀ ਚੋਲੇ ਬੰਦਾ ਚੋਲੇ ਰੂਹ ਵਾਂਗੂ ਪੋਲੀ ਆ।
ਠੀਕ ਹੈ ਜੀ। ਵੇਖੋ ਵੀਰੇ, 10 ਲੀਟਰ ਦੁੱਧ ਆ, ਚਗਾਠਾ ਚਗੂਠਾ ਚੌੜਾ ਲੱਗਿਆ, ਸੋਹਣਾ ਥਣ ਭਾਂਡਾ ਲੱਗਿਆ, ਚੰਗੀ ਮੈਂ ਐ ਬੜਾ ਪਿਆਰਾ ਥਣ ਲੱਗਿਆ ਵੀਰਿਓ, ਚੰਗੇ ਰਿਕਾਰਡ ਵਾਲੀ
ਚੁਆਈ ਬੜੀ ਚੰਗੀ ਕੁਲਜਿੰਦਰ, ਬਾਹਲੀ ਚੰਗੀ ਚੁਆਈ, ਪਿਓਰ ਲੀਲੀ ਦੀ ਮੈਂ ਵਾਂ, ਕੋਈ ਉਹ ਚੀਜ਼ ਨਹੀਂ ਆ।
ਚੋ। ਠੀਕ ਹੈ ਜੀ। ਤਾਂ ਵੇਖੋ ਵੀਰੋ, ਇੱਕ ਨੰਬਰ ਵੀਰ ਕਹਿੰਦਾ ਚਵਾਈ ਆ, ਵੱਡੇ ਪੱਲੇ 'ਚ ਮੈਂ ਵੀਰਿਓ, ਐ ਥਣ ਥੁਣ ਪਿਆਰਾ ਲੱਗਿਆ ਚਵਾਈ ਵਾਲਾ ਤੇ ਖੁੱਲਾ ਲੇਵਾ ਲੱਗਿਆ। ਤਾਂ ਮਗਰ ਕੱਟਾ ਆ ਗਿਆ ਵੀਰਿਓ, ਕੱਟਾ ਵੀ ਚੰਗੇ ਸੀਮਨ ਦਾ ਆ। ਠੀਕ, ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਦੇਣੀ ਹੈ ਮੈਂ?
ਕੁਲਜਿੰਦਰ, ਮੈਂ ਤੇ ਜਿੱਦਾਂ ਦੀ ਮਹੀਂ ਹੈ, ਮੁੱਲ ਤੇ ਕਰਦਾ ਇੱਕ ਦਸ ਹੀ ਕਰ ਲਈ, ਇੱਕ 15, ਪਰ ਮੇਰਾ ਰੇਟ ਜਾਇਜ਼ ਹੀ ਹੁੰਦਾ।
ਹਾਂਜੀ, ਜੈ ਜੀ।
ਬੱਚਾ ਵੀ ਮਗਰ ਬਾੜਾ ਹੀ ਚੰਗਾ ਮੈਂ ਦਾ, ਤੇ ਮੈਂ ਵੀ ਬੜੀ ਚੰਗੀ ਪਿਓਰ ਲੀਲੀ ਆ ਗਈ।
ਠੀਕ ਹੈ ਜੀ, ਠੀਕ
ਬਾਕੀ ਜੇ ਕਿਨੇ ਬੱਚੇ ਵੀ ਲਾਣੇ ਤੇ ਮੈਂ ਬੱਚੇ ਵੀ ਚੰਗੇ ਪਾਏਗੀ।
ਠੀਕ ਹੈ ਜੀ।
ਹੁਣ ਤੇ ਪ੍ਰੂਫ ਹੈ ਸਾਹਮਣੇ, ਬੱਚਾ ਚੰਗਾ ਪਾਉਂਦੀ ਮੈਂ, ਤੇ ਬੱਚਾ ਜਿਹਨੇ ਪਾਲਣਾ ਬੱਚਾ ਵੀ ਚੰਗਾ ਆ ਗਿਆ ਮਗਰ।
ਬਿਲਕੁਲ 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 ਵੀਰੇ, ਚੰਗੇ ਸੀਮਨ ਦਾ ਵਾ।
ਕੁਲਜਿੰਦਰ, ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰ ਲਈਏ, 1.5, 1.10, 15 ਜੋ ਮਰਜ਼ੀ, 95 ਦੀ ਦੇ ਦਈਏ।
ਹਾਂਜੀ, 95 ਦੀ, ਦੋ ਛੱਡ ਦੇ ਵੀਰੇ, 93 ਦੀ ਹਨਾ,
ਹਾਂ, ਜਾਇਜ਼। ਨਹੀਂ, 93, 90,000 ਦੀ ਮੈਂ ਜੈਸ ਨੋ ਹੀ ਦੇਣੀ।
90 ਦੀ।
ਹਾਂ, ਕੋਈ ਵੀਰ ਐਵੇਂ ਘੱਟ ਵੱਧ ਨਾ ਕਰਦਾ ਰਹੇ ਕਰੇ, ਬਾਕੀ ਮੈਂ ਬੜੀ ਚੰਗੀ ਹੈ।
ਤਾਂ ਵੇਖੋ ਵੀਰੋ, 90 ਦੀ ਹੋ ਜੂ, ਚੰਗੀ ਮੈਂ ਭਾਰੇ ਪੱਲੇ ਜਾ, ਚੰਗੇ ਰਿਕਾਰਡ ਵਾਲੀ ਹੈ।
ਹਾਂ, ਛੋੜ ਛੂੜੀ ਹੋਣੀ ਜੋ ਕੋਈ ਜ਼ਿਆਦਾ ਵੀਰ ਨਾ ਕਹੇ ਵੀ ਬੜਾ 85 ਲੱਲਾ 86 87, ਉਹ ਨਾ ਫੋਨ ਲਾਏ ਮੇਰਾ ਭਰਾ।
ਠੀਕ ਹੈ, ਚੰਗੀ ਮੈਂ ਆ ਗਈ।
ਹਾਂ, ਕਸਾਈ ਕਸੂਰ 90,000 ਦੀ ਮੈਂ ਦੇਣੀ ਹੈ,
ਤਾਂ ਬਾਕੀ ਵੀਰਿਓ ਫੋਨ ਤੁਸੀਂ ਜ਼ਰੂਰ ਲਾ ਲਿਓ, 90 ਦੀ ਹੋ ਜੂ, ਚੰਗੀ ਮੈਂ ਆ, ਦੁੱਧ ਵਾਲੀ ਆ।
ਛੋੜ ਛੂੜ ਹੋਏਗੀ, ਕੋਈ ਜ਼ਿਆਦਾ ਨਹੀਂ।
ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਝੋਟੀ।
ਕੁਲਜਿੰਦਰ, ਪਰਸੋਂ ਦੀ ਝੋਟੀ ਸੂਈ ਆ, ਉਹ ਨਾੜੂ ਨੂੰ ਝਾਟੀ ਮਰਵਾ ਦਿਓ ਬੱਚੇ ਦਾ।
ਆ ਬੱਚਾ ਜੀ ਕੱਟਾ ਕੱਟੀ ਹੈ ਜੀ?
ਹਾਂ, ਬੌਲਿਓ ਖਾਲੀ ਕਰਤੀ ਸਵੇਰ ਦੀ ਅੱਜ।
ਅੱਛਾ,
ਚੋਣ ਵਾਲਾ ਬੋਲਾ ਕੋਈ 7.5 8 ਕਿਲੋ ਦੇ ਵਿੱਚ ਵਿੱਚ ਬੋਲਾ ਹੋਇਆ ਝੋਟੀ ਦਾ।
ਕੱਟਾ ਹੀ ਆ।
ਹਾਂਜੀ ਹਾਂਜੀ,
ਠੀਕ ਆ, ਵੇਖੋ ਵੀਰਿਓ, 7 ਤੋਂ 8 ਕਿਲੋ ਪਹਿਲਣ ਆ।
ਪਹਿਲਣ ਕੱਟੀ ਵੇਖੋ, ਬੱਚੇ ਦਾ ਬਾੜਾ ਕਰਦੀ ਆ। ਪਹਿਲਣਾ ਕੱਟੀਆਂ ਔਲ ਬੜੀ ਕਰਦੀਆਂ, ਇਹਨੂੰ ਕੋਈ ਪਤਾ ਨਹੀਂ ਬੱਚੇ ਦੀ ਜਾਂਦੀ ਹੈ।
ਕਿਆ ਬਾਤ।
ਵੇਖੋ
ਤਾਂ ਬਾਕੀ ਵੀਰਿਓ ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਕੱਦ ਕਾਠ ਵੀ ਫੁੱਲ ਕੱਦ ਕਾਠ ਆ ਤੇ ਲੇਵਾ ਵੀ ਬਹੁਤ ਸੋਹਣਾ ਲੱਗਿਆ, ਐ ਫੁੱਟ ਫੁੱਟ ਪਛਾਣ ਨੂੰ ਆਈ ਆ ਤੇ ਨੋਕ ਵਾਲਾ ਥਣ ਆ ਗਿਆ। ਚੰਗੀ ਝੋਟੀ ਆ ਜੀ, ਵੱਡੀ ਕੱਟੀ, ਫੁੱਲ ਕੱਦ ਕਾਠ ਆ ਵੀਰਿਓ।
ਵੱਡੀ ਕੱਟੀ, ਕੋਈ ਛੋਟੀ ਕੱਟੀ ਨਹੀਂ ਆ। ਹਾਂਜੀ ਹਾਂਜੀ, ਕੋਈ ਛੋਟੀ ਮੰਨ ਕੇ ਨਾ ਲੈ, ਵੱਡੀ ਕੱਟੀ ਆ ਫੁੱਲ ਸਾਈਜ਼।
ਤਾਂ ਵੇਖੋ ਵੀਰਿਓ, ਕੱਦ ਕਾਠ ਫੁੱਲ ਆ, ਤਾਂ ਨੋਕ ਵਾਲਾ ਥਣ ਆ, ਫੇਸ ਕੁਆਲਿਟੀ ਵੀ ਸੋਹਣੀ ਆ। ਤਾਂ ਵੀਰ ਜੀ ਕਿਵੇਂ ਪਹਿਲਾਂ ਨੇ ਕੱਦ ਐਵੇਂ ਕੱਢ ਲਿਆ, ਦੂਜੇ ਸੂਏ ਫਿਰ ਚੰਗੀ ਝੋਟੀ ਬਣ ਜੂ ਹਨਾ।
ਧਾਰਾ ਮਰਵਾ ਦੇ ਮਾੜੀ ਵੱਡੀ ਕੱਟੀ ਐ, ਕੋਈ ਛੋਟੀ ਕੱਟੀ ਨਾ ਮੰਨ ਕੇ ਲਏ।
ਠੀਕ ਠੀਕ ਹੈ,
ਥਾਂ ਦੀ ਤੁਹਾਨੂੰ ਤਾਂ ਵਿਖਾਲ ਦਿੰਦੇ, ਥਣ ਵੇਖੋ ਕੱਟੀ ਕੀ ਬਣਾਉਂਦੀ ਹੈ।
ਇਹ ਇੱਕ ਨੰਬਰ ਚੋਂ ਆ।
ਮੈਂ ਕਿਹਾ ਬਾੜਾ ਹੀ ਚੰਗਾ।
ਤੇ ਵੇਖੋ ਵੀਰੇ, ਬੱਚਾ ਲਾ ਕੇ ਵੀਰ ਕਹਿੰਦਾ ਵਿਖਾਲ ਦਿੰਨੇ ਆ, ਸੋਹਣੀ ਝੋਟੀ ਆ, ਕੱਦ ਕਾਠ ਵੀ ਬਹੁਤ ਚੰਗਾ।
ਤੇਰੀ ਕੁੜੀ ਨੂੰ ਲੰਨ।
ਵੇਖੋ ਵੀਰਿਓ, ਆ ਗਈ ਵੀਰੇ,
ਆ ਗਈ ਜੋ। ਹਾਂਜੀ ਹਾਂਜੀ,
ਥਣ ਬੜਾ ਪਿਆਰਾ ਕੱਢਿਆ ਪਸਮ ਕੇ ਝੋਟੀ ਨੇ,
ਦੇਖੋ
ਮਾਰ ਦਿੱਤਾ, ਬਹੁਤ ਚੰਗਾ ਚਵਾ, ਕਿਆ ਬਾਤ
ਇਹ ਕੱਟੀ ਦੇ ਦੁੱਧ ਤੇ ਆਉਣਾ ਹੈ।
ਹੈ। ਦੁੱਧ ਤੇ ਆਉਣਾ ਹੈ ਨਾ ਵੀਰੇ, ਚਵਾ ਬਹੁਤ ਲੱਗਿਆ ਡਾਢਾ।
ਹਾਂ, ਬੋਲੇ ਖਾਲੀ ਅਜੇ ਕੀਤੀ ਹੈ। ਹੂੰ,
ਠੀਕ ਹੈ, ਬਹੁਤ ਚੰਗੀ ਝੋਟੀ। ਦੋਵਾਂ ਥਣਾਂ ਮਾਰਦੇ ਧਾਰਾਂ ਵੀਰੇ, ਦੋਵਾਂ ਥਣਾਂ ਮਾਰ ਕੇ ਵਿਖਾ ਦਿਓ।
11-12 ਕਿਲੋ ਦੁੱਧ ਕੱਟੀ ਚਵਾ ਜੇ।
ਵੇਖੋ ਵੀਰੋ, ਕੀ ਬਾਤ ਹੈ, ਸਿਰਾ ਚਵਾ ਲੱਗਿਆ।
ਹਾਂਜੀ ਹਾਂਜੀ।
ਬਹੁਤ ਚੰਗੀ ਝੋਟੀ ਆ ਜੀ। ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਝੋਟੀ ਇਹ ਦੇ ਦੇਣੀ ਆ?
ਝੋਟੀ ਤੇ ਵੱਡੀ ਹੈ, ਜਿੱਦਾਂ ਮਰਜ਼ੀ ਜਿੱਥੇ ਕੋਈ ਮਰਜ਼ੀ ਵੇਚਣ ਵਾਲਾ ਵੀ ਫੜ ਕੇ ਵੇਚ ਸਕਦਾ।
ਬਿਲਕੁਲ।
ਮੁੱਲ ਕਰਨ ਨੂੰ ਭਾਵੇਂ ਕਰਨ ਨੂੰ ਇੱਕ 20 ਕਰ ਲਈਏ, ਇੱਕ 25 ਕਰ ਲਈਏ।
ਹਾਂਜੀ।
1,12,000 ਦੀ ਕੱਟੀ ਦੇਣੀ।
ਇੱਕ 12 ਦੀ। ਉਤਲਾ ਦੋ ਛੱਡ ਦਈਏ ਵੀਰੇ, 10 ਦੀ। ਹਾਂ ਨਾ।
ਇੱਕ 10 ਚੋਂ ਚਲੋ ਮਾਨਤਾਨ 2000 ਹੋਰ ਛੱਡ ਦਾਂਗੇ, ਇੱਕ 8 ਦੀ ਕੱਟੀ ਜੈਸ ਨੂੰ ਹੀ ਦੇਣੀ।
ਇੱਕ 8 ਦੀ। ਤਾਂ ਵੀਰ ਜੀ, ਜੇ ਕਿਦਾਂ ਕੋਈ ਵੇਚਣ ਵਾਲਾ ਵੀਰਾ ਜੋੜਾ ਪਾ ਲਓ, ਜੋੜੇ 'ਚ ਕਰ ਦਿਓ ਮਾਨਤਾਨ।
ਹਾਂਜੀ ਹਾਂਜੀ। ਕਰਦਾ ਨੀ ਮਾਨਤਾਨ ਹੋ ਜਾਏਗਾ ਕੋਈ ਵੀਰ ਭਰਾ ਕੋਈ ਮਾਨਤਾਨ ਕਰੇਗਾ
2000 ਛੱਡ ਦਿਓ ਜੋੜੇ 'ਚੋਂ। ਠੀਕ ਹੈ ਜੀ। ਤਾਂ ਵੇਖੋ ਵੀਰੋ, ਜੋੜੇ 'ਚ 2000 ਮਾਨਤਾਨ ਹੋ ਜੂ। ਸੋਹਣੀ ਝੋਟੀ ਆ, ਕੱਦ ਕਾਠ ਵਾਲੀ ਆ, ਪਹਿਲਾ ਸੂਆ, ਚਵਾ ਇੱਕ ਨੰਬਰ ਲੱਗਿਆ। ਉਹ ਤੁਹਾਨੂੰ ਧਾਰਾਂ ਮਾਰ ਕੇ ਵਿਖਾਤੀਆਂ ਵੀਰ ਨੇ। ਤਾਂ ਚੰਗੀ ਝੋਟੀ ਆ। ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤਾਂ ਇਹੀ ਬੇਨਤੀ ਹੁੰਦੀ ਹੈ ਕਿ
ਬਾਕੀ ਦੋਵੇਂ ਮਈਆਂ ਚੰਗੀਆਂ, ਭਾਅ ਵੀ ਬਿਲਕੁਲ ਜਾਇਜ਼ ਹੀ ਪਾਇਆ ਵਾ, ਉੱਤੇ ਆਣ ਕੇ ਕੋਈ ਲਏ।
ਪੰਜ ਬਿਲਕੁਲ।
ਆ ਇੱਕ ਬੱਚਾ ਮਰੀ, ਤਾਜੀ ਮਈ ਆਪਣੀ।
ਇੱਕ ਤਾਜੀ ਬੱਚਾ ਮਰੀ। ਤਾਂ ਵੇਖੋ ਵੀਰੇ, ਉਹ ਵੀ ਵਿਖਾ ਦਿੰਦੇ ਆ।
ਇਹ Kuljinder ਆਪਾਂ ਵੀਡੀਓ ਵੀ ਵਿਖਾ ਲਈ ਹਟ ਕੇ, ਤਾਂ ਬੱਚੇ ਨੂੰ ਠੰਡ ਜੀ ਲੱਗ ਗਈ, ਫਿਰ ਬੱਚਾ ਮਰ ਗਿਆ।
ਹਾਂਜੀ। ਅੱਛਾ, ਬੱਚਾ ਮਰ ਗਿਆ ਜੀ।
ਹਾਂ, ਤੇ ਵਿਖਾਲ ਦਿੰਦੇ ਆ।
ਠੀਕ ਆ।
ਚੋਣ ਵਾਲਾ ਦੁੱਧ 9 ਕਿਲੋ ਹੋਏਗਾ।
ਇਹਦਾ ਤੁਸੀਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਬੱਚਾ ਭੁੱਲ ਗਈ ਆ।
ਹਾਂ, 9 ਕਿਲੋ ਦੁੱਧ ਹੋਇਆ, ਹਿਲਦੀ ਨਹੀਂ, ਪਹਾੜਾ ਪਾ ਕੇ ਏਦਾਂ ਥਾਪੀ ਮਾਰ ਕੇ ਬਹਿ ਜਾਓ।
ਤਾਂ ਅੱਛਾ, ਉਹ ਬੱਚਾ ਮਰ ਗਿਆ ਇਹਦਾ। ਵੇਖੋ ਵੀਰੇ, 9 ਲੀਟਰ ਦੁੱਧ ਆ, ਤਾਂ ਪਹਾੜਾ ਪਾ ਕੇ ਮਿਲਦੀ ਵੀਰ ਕਹਿੰਦਾ।
ਬੱਚੇ ਦਾ ਉਹਨਾਂ ਪੂਰਾ ਕਰਦੀ।
ਹਾਂ, ਬੱਚੇ ਦਾ ਪੂਰਾ ਕਰਦੀ ਆ।
9 ਕਿਲੋ ਦੁੱਧ ਐ ਖੁੱਲਾ ਹੋਏਗਾ, ਏਦਾਂ ਥਾਪੀ ਮਾਰ ਕੇ ਪਹਾੜਾ ਪਾ ਕੇ ਬਹਿ ਕੇ ਪਸਮਾ ਲਓ ਭਾਵੇਂ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ। ਹਾਂ
ਠੀਕ ਹੈ ਜੀ। ਇਹਦਾ ਮੁੱਲ ਜੀ?
Kuljinder, ਮੁੱਲ ਕਰਨਾ ਭਾਵੇਂ ਜੋ ਮਰਜ਼ੀ ਕਰ ਲਈਏ, ਲਈ ਤੇ ਬੜੀ ਮਹਿੰਗੀ, ਅਸੀਂ ਘਟਾਉਣਾ ਹੀ ਹੈ, ਜੇ ਬਚਾਉਣੇ ਤੇ ਘਟਣੇ ਵੀ ਇਹਨਾਂ 'ਚ ਹੀ ਆ।
ਹਾਂਜੀ। ਘਟਾਉਣਾ, ਬਿਲਕੁਲ ਬਿਲਕੁਲ। ਬਿਲਕੁਲ।
ਮੈਂ ਹੀ ਦੇ ਦਾਂਗੇ 70 ਦੀ।
70 ਦੀ।
ਹਾਂ, ਗਿਆ ਜ਼ਿਆਦੇ ਘੱਟ ਦੇ ਉਹਨਾਂ, ਚੱਲ ਦੋ ਛੱਡ ਦਾਂਗੇ, 68,000 ਦੀ ਦੇ ਦਾਂਗੇ।
ਦੋ ਛੱਡ ਦਿਓ, 68 ਦੀ। ਦੋ ਛੱਡ ਦਿਓ, ਹਨਾ। ਤਾਂ ਬੇਸ਼ੱਕ ਕੋਈ ਵੀਰਾ ਪਿਛਲੀ ਵੀਡੀਓ ਵੇਖ ਲਿਓ ਵੀਰਿਓ, ਉੱਚੇ ਦਾ ਬੱਚਾ ਵਿਖਾਇਆ ਸੀ ਆਪਾਂ, ਹਨਾ।
ਹਾਂ ਹਾਂ
ਬੱਚਾ ਭੁੱਲੀ ਸੀ, ਤਾਂ ਬੱਚਾ ਇਹਦਾ ਮਰ ਗਿਆ ਵਾ ਤੇ 68,000 ਦੀ।
ਹਾਂ, ਵਾਕਈ ਗੱਲ ਤੁਹਾਨੂੰ ਪਤਾ ਨਾ ਤੋਕੜ ਮੈਂ ਹੀ ਲੈਂਦੇ ਆ ਕਦੀ ਤੇ ਨਾ ਕਦੀ ਸੌਦੇ ਪਾਉਂਦੇ।
ਬਿਲਕੁਲ।
ਕਈਆਂ ਦਾ ਫੋਨ ਆਉਂਦਾ, ਅੱਜ ਵੀ ਹੁਣ ਵੀ ਇੱਕ ਵੀਰ ਦਾ ਫੋਨ ਆਉਂਦਾ, ਸੌਦਾ ਲਾ ਲਈਏ ਝੋਟੀ ਦਾ।
ਅੱਛਾ ਅੱਛਾ।
ਉਹ ਮੈਂ ਨਹੀਂ, ਮੈਂ ਕਦੀ ਸੌਦਾ ਲਾਇਆ ਨਹੀਂ ਨਾਲ।
ਬਿਲਕੁਲ, ਆ ਪਸ਼ੂ ਆਪਣੇ ਕੋਲੇ ਖਰੀਦਦੇ ਜਾ ਕੇ ਖੁਦ, ਹਨਾ।
ਹਾਂਜੀ ਹਾਂਜੀ।
ਤਾਂ
ਤੇ ਬਾਕੀ ਮਹੀਂ ਬਿਲਕੁਲ ਤਾਜ਼ੀ ਹੋਏਗੀ, ਫੁੱਲ ਗਰੰਟੀ ਵਾਲੀ।
ਹੁਣ 68,000 ਦੀ।
ਹੁਣ ਉਹ ਤੇਰੀ ਵੀ ਗਰੰਟੀ ਕਰ, ਤੂੰ ਵੀ ਗਰੰਟੀ ਦੇ ਦੇ, ਤੇ ਆਪਾਂ ਲੈਂਦੇ ਤਾਜ਼ਾ ਡੰਗਰ ਬਿਲਕੁਲ।
ਬਿਲਕੁਲ ਬਿਲਕੁਲ। ਤਾਜ਼ਾ ਡੰਗਰ, ਬਿਲਕੁਲ ਵੀਰੇ, ਬਿਲਕੁਲ। ਤਾਂ ਵੇਖੋ ਵੀਰੇ, 68,000 ਦੀ ਹੋ ਜੂ।
ਹਾਂਜੀ ਹਾਂਜੀ।
ਫੋਨ ਬਾਕੀ ਜ਼ਰੂਰ ਲਾ ਲਿਓ।
ਹਾਂ, ਦੁੱਧ ਮੈਂ 11-12 ਕਿਲੋ ਖੁੱਲਾ ਡੁੱਲਾ ਚਵਾਈ ਜਾਏਗੀ। ਚੋਣ ਚੂਣ ਇੱਕ ਨੰਬਰ, ਜਨਾਨੀ ਚੋਏ ਬੰਦਾ ਚੋਏ, ਏਦਾਂ ਹੀ ਪਹਾੜਾ ਪਾ ਕੇ ਬਹਿ ਜੀ, ਏਦਾਂ ਹੀ ਬਹਿ ਕੇ ਪਸਮਾ ਲਈ ਦੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਤਿੰਨ ਪਸ਼ੂ ਨੇ।
ਹਾਂਜੀ ਹਾਂਜੀ।
ਫੋਨ ਬਾਕੀ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਜਾਇਜ਼ ਆ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ। ਤਾਂ ਐਡਰੈਸ ਇੱਕ ਵਾਰੀ ਦੱਸੋ ਜੀ ਭੈਣ।
ਬਾਕੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।